ਜ਼ਿਲ੍ਹਾ ਬਰਨਾਲਾ ਦੇ ਪਿੰਡ ਅਸਪਾਲ ਕਲਾਂ ਦੇ ਰਹਿਣ ਵਾਲੇ ਜਗਤਾਰ ਸਿੰਘ ਦਾ ਬੇਟਾ ਸੁਖਪ੍ਰੇਮ ਸਿੰਘ, ਜੋ ਕਿ ਪਿਛਲੇ 7 ਮਹੀਨਿਆਂ ਤੋਂ ਕੋਮਾ ਵਿੱਚ ਪਿਆ ਹੈ, ਜਿਸ ਦੇ ਇਲਾਜ ਉੱਪਰ ਪਰਿਵਾਰ ਵਾਲਿਆਂ ਨੇ ਕਾਫੀ ਪੈਸਾ ਖਰਚ ਕਰ ਦਿੱਤਾ ਹੈ, ਲੇਕਿਨ ਸੁਖਪ੍ਰੇਮ ਅਜੇ ਤੱਕ ਕੋਮਾ ਚੋਂ ਵਾਪਸ ਨਹੀਂ ਆ ਸਕਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਖਪ੍ਰੇਮ ਸਿੰਘ ਦੇ ਪਿਤਾ ਜਗਤਾਰ ਸਿੰਘ ਨੇ ਦੱਸਿਆ ਕਿ 7 ਮਹੀਨੇ ਪਹਿਲਾਂ ਉਸ ਦੇ ਬੇਟੇ ਸੁਖਪ੍ਰੇਮ ਦਾ ਇੱਕ ਕਾਰ ਨਾਲ ਐਕਸੀਡੈਂਟ ਹੋ ਗਿਆ ਸੀ, ਜਿਸ ਤੋਂ ਬਾਅਦ ਸੁਖਪ੍ਰੇਮ ਸਿੰਘ ਉਦੋਂ ਤੋਂ ਹੀ ਕੋਮਾ ਵਿੱਚ ਪਿਆ ਹੈ, ਜਿਸ ਦਾ ਕਾਫੀ ਇਲਾਜ ਕਰਵਾਇਆ ਗਿਆ, ਲੇਕਿਨ ਉਹ ਠੀਕ ਨਹੀਂ ਹੋ ਸਕਿਆ। ਉਹਨਾਂ ਕਿਹਾ ਕਿ ਉਹ ਖੁਦ ਦਿਹਾੜੀ ਕਰਦਾ ਹੈ ਅਤੇ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਵੀ ਇਲਾਜ ਲਈ ਕਾਫੀ ਮਦਦ ਕੀਤੀ, ਲੇਕਿਨ ਆਏ ਦਿਨ ਇਲਾਜ ਤੇ ਹੋ ਰਹੇ ਖਰਚ ਕਰਕੇ ਉਹਨਾਂ ਨੂੰ ਹੁਣ ਆਰਥਿਕ ਮੰਦਹਾਲੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਉਹਨਾਂ ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਟਲੀ ਤੋਂ ਮਦਦ ਦੀ ਗੁਹਾਰ ਲਗਾਈ ਸੀ, ਜਿਸ ਤੋਂ ਬਾਅਦ ਅੱਜ ਸੰਸਥਾ ਦੇ ਮੈਂਬਰਾਂ ਵੱਲੋਂ ਉਹਨਾਂ ਦੇ ਘਰ ਆ ਕੇ ਮਦਦ ਦਿੱਤੀ ਗਈ ਹੈ ਅਤੇ ਅੱਗੇ ਵੀ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਉਹ ਸੰਸਥਾ ਦਾ ਧੰਨਵਾਦ ਕਰਦੇ ਹਨ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਤਾਰ ਸਿੰਘ, ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ ਤੋਂ ਜੀ। ਪਿਛਲੇ ਦਿਨੀ 6 ਮਹੀਨਿਆਂ ਤੋਂ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਦਾ ਸਿਰ ਦਾ ਆਪਰੇਸ਼ਨ ਹੋਇਆ ਜੀ। ਆਪਰੇਸ਼ਨ ਤੇ ਬਹੁਤ ਕਾਫੀ ਸਾਰੇ ਪੈਸੇ ਲੱਗ ਚੁੱਕੇ ਤੇ ਇਲਾਜ ਹਜੇ ਚੱਲ ਰਿਹਾ ਬਾਈ ਜੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ, ਅਸੀਂ Shri Guru Nanak Dev Ji Trust Italy ਹੋਰਾਂ ਨੂੰ, ਬਾਈ ਜੀ ਨੂੰ ਫੋਨ ਕੀਤਾ ਤੇ ਬਾਈ ਜੀ ਸਾਨੂੰ ਮਦਦ ਦੀ ਲੋੜ ਹੈ। ਤੇ ਬਾਈ ਜੀ ਨੇ ਫੋਨ ਸੁਣ ਕੇ ਸਾਡੇ ਕੋਲੇ ਦੂਜੇ ਦਿਨ ਹੀ ਪਹੁੰਚ ਗਏ ਬਾਈ ਜੀ। ਇਹਨਾਂ ਨੇ, ਬਾਈ ਜੀ ਨੇ, ਗੁਰਬਖਸ਼ ਸਿੰਘ ਜੀ ਬਾਈ ਜੀ ਵਧਾਤੇ, ਇਹਨਾਂ ਨੇ ਸਾਡੀ ਮਦਦ ਕੀਤੀ ਆ ਕੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਈ ਜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਣਜੀਤ ਕੌਰ, ਅਸਪਾਲ ਕਲਾਂ ਤੋਂ ਅਸੀਂ ਬੋਲ ਰਹੇ ਹਾਂ ਜੀ। ਮੇਰੇ ਬੇਟੇ ਦਾ 7 ਮਹੀਨਿਆਂ ਤੋਂ ਐਕਸੀਡੈਂਟ ਹੋ ਗਿਆ ਸੀ ਜੀ। ਉਹਤੇ ਖਰਚਾ ਕਾਫੀ ਆ ਚੁੱਕਿਆ ਗਾ ਤੇ ਹੁਣ ਸਾਨੂੰ ਮਦਦ ਦੀ ਲੋੜ ਆ ਗਈ ਜੀ, ਤੇ ਸਾਨੂੰ ਸਾਡੀ ਮਦਦ ਕੀਤੀ ਜਾਵੇ। ਤੇ ਅਸੀਂ ਇਹਨਾਂ ਵੀਰ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਡੀ ਆ ਕੇ ਇੱਥੇ ਮਦਦ ਕੀਤੀ ਹੈ ਜੀ।
ਤੇ ਜਿਹੜਾ ਬੇਟਾ ਤੁਹਾਡਾ ਬੋਲ ਨਹੀਂ ਰਿਹਾ 7 ਮਹੀਨਿਆਂ ਤੋਂ ਜੀ?
ਨਾ ਜੀ, ਸਾਡਾ ਬੱਚਾ 7 ਮਹੀਨੇ ਹੋ ਗਏ ਜੀ, ਨਾ ਤਾਂ ਬੋਲਦਾ ਜੀ, ਨਾ ਹੀ ਕੁਛ ਖਾਂਦਾ ਗਾ ਜੀ, ਤੇ ਬਿਲਕੁਲ ਡੈੱਡ ਨੇ ਜੀ। ਤੇ ਵੀ ਹੁਣ ਉਹਨਾਂ ਦੀ ਮਦਦ ਲਈ ਸਾਨੂੰ ਪੈਸੇ ਦੀ ਲੋੜ ਹੈ ਜੀ, ਤੇ ਸਾਡੀ ਮਦਦ ਕੀਤੀ ਜਾਵੇ। ਤੇ ਇਹਨਾਂ ਵੀਰ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਘਰੇ ਆ ਕੇ ਪੈਸੇ ਦੇ ਕੇ ਗਏ ਨੇਗੇ ਜੀ, ਮਦਦ ਕੀਤੀ ਹੈ ਜਿਨ੍ਹਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ, ਭਾਈ ਜਗਤਾਰ ਸਿੰਘ ਦੇ ਘਰ, ਜੋ ਕਿ ਇਹਨਾਂ ਦੇ ਬੇਟੇ ਗੁਰਪ੍ਰੇਮ ਸਿੰਘ 7 ਕੁ ਮਹੀਨੇ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਇਹਨਾਂ ਦੇ ਸਿਰ ਦੇ ਵਿੱਚ ਸੱਟ ਲੱਗ ਗਈ। ਕਾਫੀ ਖਰਚਾ ਕੀਤਾ, ਬਠਿੰਡੇ ਹਸਪੀਟਲ ਚੋਂ ਇਲਾਜ ਕਰਵਾਇਆ ਆਪਦੇ ਕੋਲੇ ਵੀ ਜੋ ਤਿਲ ਫੁੱਲ ਸੀ ਉਹ ਵੀ ਖਰਚਾ ਕੀਤਾ, ਰਿਸ਼ਤੇਦਾਰਾਂ ਨੇ ਵੀ ਮਦਦ ਕੀਤੀ, ਨਗਰ ਨਿਵਾਸੀਆਂ ਨੇ ਵੀ ਮਦਦ ਕੀਤੀ। ਪ੍ਰੋਬਲਮ ਜ਼ਿਆਦਾ ਹੋਣ ਕਰਕੇ ਖਰਚਾ ਜ਼ਿਆਦਾ ਸੀਗਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਵਾਲੇ ਵੀਰਾਂ ਭੈਣਾਂ ਦਾ ਵੀ ਉਹ ਲੋੜਵੰਦਾਂ ਦੀ ਮਦਦ ਕਰਦੇ ਆ, ਤੇ ਇਹਨਾਂ ਨੇ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ। ਉਹਨਾਂ ਇਟਲੀ ਵਾਲੇ ਵੀਰਾਂ ਭੈਣਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਸ ਬੱਚੇ ਦੇ ਇਲਾਜ ਵਾਸਤੇ ਅੱਜ 25,000 ਰੁਪਏ ਦੀ ਸਹਾਇਤਾ ਭੇਜੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ। ਇਹ 25,000 ਰੁਪਇਆ ਜੋ ਅੱਜ ਅਸੀਂ ਇਹਨਾਂ ਦੇ ਘਰੇ ਪਹੁੰਚਾਉਣ ਆਏ।